ਇਹ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ, ਇਹਦਾ ਤੁਹਾਨੂੰ ਕੋਈ ਅਸਰ ਮਹਿਸੂਸ ਹੋ ਰਿਹਾ?
ਹਾਂਜੀ, ਹਾਂਜੀ।
ਨਸ਼ਾ ਘਟਿਆ ਅੱਗੇ ਨਾਲੋਂ?
ਹਾਂਜੀ, ਘਟ ਗਿਆ ਜੀ।
ਫਰਕ ਪਿਆ ਨਾ? ਔਰ ਮੇਰੀ ਲਗਭਗ ਡੇਲੀ ਰੂਟੀਨ ਦੇ ਵਿੱਚ ਚੈਕਿੰਗ ਹੁੰਦੀ ਹੈ, ਮੈਂ ਵੀ ਮਹਿਸੂਸ ਕਰਦਾ ਆ ਜਿਹੜਾ ਤੁਸੀਂ ਹੁਣ ਗਰਾਊਂਡਾਂ 'ਚ ਆਉਣ ਲੱਗ ਪਏ, ਇਸ ਚੀਜ਼ ਨੇ ਵੀ ਨਸ਼ੇ ਨੂੰ ਠੱਲ੍ਹ ਪਾਣੀ ਹੈ। ਠੀਕ ਹੈ, ਮੈਂ ਤੁਹਾਨੂੰ ਇੱਕੋ ਗੱਲ ਦੱਸ ਦਿੰਦਾ, ਸੌਖੀ ਜਿਹੀ ਗੱਲ ਹੈ ਕਿ ਅਗਰ ਜਿਹੜਾ ਬੰਦਾ ਨਸ਼ਾ ਕਰਦਾ, ਉਹ 35 ਸਾਲ ਤੋਂ ਵੱਧ ਏਜ ਨਹੀਂ ਭੁਗਤਦਾ, 35 ਸਾਲ ਦੇ ਵਿੱਚ ਵਿੱਚ ਉਹ ਖਤਮ ਹੋ ਜਾਂਦਾ। ਕਾਰਨ ਕੀ ਹੈ? ਨਸ਼ਾ ਕਰਨ ਵਾਲੇ ਦੀ ਉਮਰ ਕਦੇ ਵੀ ਲੰਬੀ ਨਹੀਂ ਹੁੰਦੀ। ਇਸ ਕਰਕੇ ਨਸ਼ੇ ਨੂੰ ਕਦੇ ਵੀ ਹਾਂ ਨਹੀਂ ਕਹਿਣੀ, ਨਸ਼ੇ ਨੂੰ ਹਮੇਸ਼ਾ ਨਾ ਕਹਿਣੀ ਹੈ ਔਰ ਵਧੀਆ ਖਾਓ ਪੀਓ। ਸਭ ਤੋਂ ਵੱਡਾ ਕੀ ਹੈ? ਸਾਡਾ ਸਰੀਰ। ਸਾਡਾ ਸਰੀਰ ਹੈ ਜਿਹੜਾ ਸਾਡਾ ਮਿੱਤਰ ਹੈ। ਪਹਿਲਾ ਸੁੱਖ ਨਿਰੋਗੀ ਕਾਇਆ। ਜੇ ਤੁਹਾਡਾ ਸਰੀਰ ਨਿਰੋਗ ਹੈ, ਤੁਸੀਂ ਸਾਰੇ ਦੁਨੀਆ ਦੇ ਕੰਮ ਕਰ ਸਕਦੇ ਹੋ। ਤੁਹਾਡੇ ਕੋਲ ਕਰੋੜਾਂ ਰੁਪਈਆ ਹੋਊਗਾ, ਲੇਕਿਨ ਤੁਹਾਡਾ ਸਰੀਰ ਦੇ ਉੱਤੇ ਤੁਹਾਨੂੰ ਕੋਈ ਬਿਮਾਰੀ ਹੈ, ਉਹ ਬੇਕਾਰ ਹੈ। ਜਿਸ ਬੰਦੇ ਦਾ ਸਰੀਰ ਨਿਰੋਗ ਹੈ ਨਾ, ਉਹ ਗਰਮੀ 'ਚ ਬੈਠਾ ਹੀ ਪੱਖੀ ਝੱਲ ਕੇ ਸੁਖੀ ਹੈ। ਜਿਹਨੇ ਬੰਦੇ ਨੂੰ ਕੋਈ ਬਿਮਾਰੀ ਹੈ, ਉਹ 16 ਤੇ ਏਸੀ ਲਾ ਕੇ ਵੀ ਦੁਖੀ ਹੈ। ਇਸ ਕਰਕੇ ਮੈਂ ਤਾਂ ਇਹ ਸਭ ਤੋਂ ਵੱਡੀ ਗੱਲ ਹੈ, ਆਪਣੇ ਸਰੀਰ ਨੂੰ ਸਾਂਭੋ। ਸਾਰੀ ਦੁਨੀਆ ਨਾਲੋਂ ਵੱਡੀ ਨਿਆਮਤ ਹੈ ਸਾਡਾ ਆਪਣਾ ਸਰੀਰ। ਜੇ ਤੁਸੀਂ ਨਸ਼ੇ ਕਰਨ ਲੱਗ ਪਓ, ਨਸ਼ੇ ਕਰਨ ਵਾਲੇ ਬੰਦੇ ਦਾ ਪਹਿਲੀ ਗੱਲ ਤਾਂ ਖੜਨੇ ਨੂੰ ਕੋਲ ਰੂਹ ਨਹੀਂ ਕਰਦੀ। ਕਿਉਂ? ਉਹਦਾ ਸਰੀਰ, ਉਹਦੀ ਬਾਡੀ ਲੈਂਗੁਏਜ ਨਹੀਂ ਚੰਗੀ ਲੱਗਦੀ ਸਾਨੂੰ। ਔਰ ਜਿਹੜਾ ਬੰਦਾ ਨਸ਼ਾ ਨਹੀਂ ਕਰਦਾ, ਜਿਸ ਤਰ੍ਹਾਂ ਹੁਣ ਆਹ ਮੁੰਡੇ ਹੈਗੇ ਖੜੇ ਤੇ ਕਿੰਨੇ ਕਿੰਨੇ ਤੁਹਾਡੇ ਫੇਸ ਦੇ ਵਿੱਚ ਗਲੋ ਆ ਰਿਹਾ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਨਸ਼ੇ ਦੇ ਬਿਲਕੁਲ ਨੇੜੇ ਨਹੀਂ ਜਾਣਾ। ਤੁਹਾਡੇ ਪਿੰਡ ਕੋਈ ਨਸ਼ਾ ਕਰਦਾ ਜਾਂ ਵੇਚਦਾ, 9779100200 ਤੇ ਇਤਲਾਹ ਦੇ ਦਿਓ। ਮੇਰਾ ਨੰਬਰ ਤੁਹਾਡੇ ਸਾਰਿਆਂ ਕੋਲ, ਮੈਨੂੰ ਇਤਲਾਹ ਦੇ ਦਿਓ। ਉਸ ਬੰਦੇ ਤੇ 24 ਘੰਟੇ ਦੇ ਵਿੱਚ ਵਿੱਚ ਕਾਰਵਾਈ ਹੋਊਗੀ। Thank you.